ਚਲੋ ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ ਤੁਹਾਨੂੰ ਆਪ ਸਭ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਜਿਹੜੀ ਅਸੀਂ ਇਹ ਪਿੰਡ ਕਸੋਖਾਨਾ ਦੇ ਨਾਲ ਹੋ ਰਹੀ ਬੇਇਨਸਾਫੀ ਦੇ ਖਿਲਾਫ ਅਸੀਂ ਲੜਨ ਦਾ ਉਪਰਾਲਾ ਕੀਤਾ ਔਰ ਪਿੰਡ ਨੇ ਜਿਸ ਤਰੀਕੇ ਨਾਲ ਲੜਾਈ ਲੜੀ ਔਰ ਤੁਸੀਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਤੁਹਾਡਾ ਤਹਿਦਿਲੋਂ ਧੰਨਵਾਦੀਆਂ ਅਸੀਂ ਪਿੰਡ ਵੱਲੋਂ ਵੀ ਔਰ ਸਾਡੀ ਆਰਗੇਨਾਈਜੇਸ਼ਨ ਵੱਲੋਂ ਸੈਕੰਡ ਇਹ ਹੈ ਕਿ ਅੱਜ ਅਸੀਂ ਇਹਨੇ ਦਿਨ ਲੰਬੀ ਲੜਾਈ ਲੜਨ ਤੋਂ ਬਾਅਦ 20 21 ਤਰੀਕ ਤੋਂ ਲੈ ਕੇ ਸਾਡੇ ਆਗੂ ਸਹਿਬਾਨ ਜੈਸੀ ਇਸ ਤਰ੍ਹਾਂ ਬਲਦੇਵ ਸਿੰਘ ਹੋਰੀ ਲਗਾਤਾਰ ਜੇਲ੍ਹ ਤੇ ਰਹੇ ਪਰ 26 27 ਤਰੀਕ ਤੋਂ ਲੈ ਕੇ ਇਹ ਪੁਖੜ ਤਾਲ ਤੇ ਸੀ ਤੇ ਪਿਛਲੇ ਤਿੰਨ ਦਿਨਾਂ ਤੋਂ ਇਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਸੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਕਹੂੰਗਾ ਕਿ ਇਹਨਾਂ ਦੀ ਲੜਾਈ ਦਾ ਸਿੱਟਾ ਹੈ ਕਿ ਪ੍ਰਸ਼ਾਸਨ ਨੂੰ ਇੱਕ ਕਦਮ ਪਿੱਛੇ ਹਟਣਾ ਪਿਆ। ਪ੍ਰਸ਼ਾਸਨ ਇਸ ਗੱਲ ਤੇ ਆਇਆ ਹੈ ਕਿ ਵੀ ਅਸੀਂ ਜਿੱਥੇ ਕੰਮ ਚੱਲ ਰਿਹਾ ਹੈ ਇਹਨੂੰ ਕੰਮ ਨੂੰ ਬੰਦ ਕਰਦੇ ਆਂ ਔਰ ਜਿਹੜਾ ਅਸੀਂ ਉਹਨਾਂ ਨੂੰ ਅਲਟਰਨੇਟ ਦਿੱਤਾ ਹੈ ਕਿ ਉਧਰ ਦੀ ਪਾਣੀ ਲਜਾਇਆ ਜਾ ਸਕਦਾ ਹੈ ਉਹਦੇ ਤੇ ਅਸੀਂ ਰਿਵਿਊ ਕਰਕੇ ਉਹਦੇ ਤੇ ਕੰਮ ਕਰਾਂਗੇ ਔਰ ਨਾਲ ਜਿਹੜਾ ਅਗਲੇ ਪਾਸੇ ਜਿੱਥੇ ਦੋਨੋਂ ਪੁਆਇੰਟਾਂ ਤੇ ਕੰਮ ਚੱਲ ਸਕਦਾ ਸੀ ਉਨਨੀ ਦੇਰ ਤੱਕ ਅਸੀਂ ਉਹਦੇ ਤੇ ਕੰਮ ਕਰਾਂਗੇ ਜੀ ਦਾ ਕੋਈ ਡਿੱਕਾ ਨਹੀਂ ਹੈ ਇਹ ਗੱਲ ਹੋਈ ਆ ਔਰ ਦੂਜੀ ਗੱਲ ਜਿੰਨੇ ਵੀ ਸਾਡੇ ਆਗੂ ਵਰਕਰ ਜਿਲ੍ਹਾ ਦੇ ਵਿੱਚ ਬੰਦ ਨੇ ਉਹ ਅੱਜ ਬਿਨਾਂ ਸ਼ਰਤ ਰਿਹਾ ਕਰ ਦਿੱਤੇ ਜਾਣਗੇ ਉਹ ਸਾਰੇ ਦੇ ਸਾਰੇ ਰਿਹਾ ਹੋਣਗੇ ਇਹ ਸਾਡਾ ਫੈਸਲਾ ਅਗਲੀ ਗੱਲ ਨੂੰ ਬੜੀ ਇੰਪੋਰਟੈਂਟ ਗੱਲ ਤੁਹਾਡੇ ਧਿਆਨ ਤੇ ਲਿਆਉਣ ਵਾਲੀ ਹੈ ਆ ਜਿਹੜਾ ਮੇਰੇ ਹੱਥ ਦੇ ਵਿੱਚ ਇੱਕ ਲੈਟਰ ਹੈ ਇਹ ਪਾਰ ਸਰਕਾਰ ਦਾ ਲੈਟਰ ਹੈ ਔਰ ਇਹ ਲੈਟਰ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਲੈਟਰ ਹੈ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਇੱਕ ਪਾਲਿਸੀ ਜਿਹਨੂੰ ਟੈਰੇ ਪਾਲਿਸੀ ਜੋ 2016 ਕਿਹਾ ਗਿਆ ਉਸ ਪਾਲਿਸੀ ਦੇ ਦੀ ਰੋਸ਼ਨੀ ਦੇ ਵਿੱਚ ਇਹ ਲੈਟਰ ਕੱਢਿਆ ਗਿਆ ਭਾਰਤ ਸਰਕਾਰ ਵੱਲੋਂ ਕੇਂਦਰ ਸਰ ਆਪਣਾ ਪੰਜਾਬ ਸਰਕਾਰ। ਔਰ ਇਹਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਕਿ ਕਿਸੇ ਵੀ ਥਰਮਲ ਤੋਂ 50 ਕਿਲੋਮੀਟਰ ਦੇ ਘੇਰੇ 'ਚ ਜਿੰਨੀਆਂ ਵੀ ਨਗਰ ਨਿਗਮ ਕੋਈ ਪਿੰਡ ਕੋਈ ਸ਼ਹਿਰ ਆਉਂਦਾ ਹੈ ਉਹਨਾਂ ਸਾਰਿਆਂ ਦਾ ਪਾਣੀ ਟ੍ਰੀਟ ਕਰਕੇ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਦਿੱਤਾ ਜਾਣਾ ਹੈ ਪਹਿਲਾਂ ਥਰਮਲ ਪਲਾਟ ਨੂੰ ਔਰ ਇਹ ਇਸ ਤਰੀਕੇ ਦੇ ਨਾਲੇ ਪਾਣੀ ਕੱਢਣਾ ਠੀਕ ਨਹੀਂ ਹੈ ਔਰ ਇਹ ਇਹ ਪਾਣੀ ਨੂੰ ਉਧਰ ਲੈ ਕੇ ਜਾਓ ਕਿਉਂਕਿ ਉਧਰ ਕਿਉਂ ਲੈ ਕੇ ਜਾਓ ਸਾਡਾ ਕਿਉਂ ਜੋਰ ਹੈ ਇਸ ਗੱਲ ਤੇ ਕਿਉਂਕਿ ਥਰਮਲਾਂ ਦੇ ਵਿੱਚ ਸਾਡਾ ਖੇਤੀ ਨੂੰ ਲਾਉਣ ਵਾਲਾ ਪਾਣੀ ਸਾਡਾ ਲੋਕਾਂ ਦੇ ਪਬਲਿਕ ਦੇ ਪੀਣ ਵਾਲਾ ਪਾਣੀ ਤਾਂ ਥਰਮਲਾਂ ਦੇ ਵਿੱਚ ਖਪਾਇਆ ਜਾ ਰਿਹਾ ਹੈ ਔਰ ਇਹ ਪਾਣੀ ਆ ਜਿਹੜਾ ਇਹਨੂੰ ਸੇਮ ਨਾਲ ਸਿੱਟਿਆ ਜਾ ਰਿਹਾ ਹੈ ਜਿਹੜੇ ਜਿਹੜੋ ਇਸ ਪਾਣੀ ਨਾਲ ਥਰਮਲਾਂ ਦਾ ਕੰਮ ਚੱਲ ਸਕਦਾ ਹੈ ਇਹਨੂੰ ਉੱਥੇ ਯੂਜ਼ ਕੀਤਾ ਜਾਏ ਔਰ ਇਹਦੇ ਤੇ ਉਹਨਾਂ ਨੇ ਇਹ ਕਿਹਾ ਹੈ ਡੀ ਸਰ ਉਹਨਾਂ ਨੇ ਇਸ ਚਿੱਠੀ ਨੂੰ ਔਰ ਐਕਸ਼ਨ ਸਾਹਿਬ ਸੀਵਿੰਗ ਨਾਲ ਬੈਠ ਕੇ ਜਿੰਨਾਂ ਨੇ ਉਹਦੇ ਤੇ ਵਿਚਾਰ ਕਰਕੇ ਕਿ ਇਹਨੂੰ ਅਸੀਂ ਕਨਸਿਡਰ ਕਰਦੇ ਹਾਂ ਇਸ ਚਿੱਠੀ ਨੂੰ ਔਰ ਅਗਰ ਹੋ ਸਕਦਾ ਹੋਏ ਤਾਂ ਇਸੇ ਰੇਤੇ ਨੂੰ ਮਤਲਬ ਵਰਕ ਕਰਕੇ ਪਾਣੀ ਉਧਰ ਨੂੰ ਲਜਾਣ ਦੀ ਕੋਸ਼ਿਸ਼ ਵੀ ਕਰਾਂਗੇ ਤੋਂ ਸਾਰੇ ਦੇ ਸਾਰੇ ਸਾਥੀ ਆ ਜਿਹੜੇ ਸਾਡੇ ਅੱਜ ਰਿਹਾ ਕਰ ਦਿੱਤੇ ਜਾਣੇ ਆ ਮੈਂ ਦੁਬਾਰਾ ਤੁਹਾਨੂੰ ਦੱਸ ਦਿਆਂ ਮੇਰਾ ਖਿਆਲ ਹੈ ਡੀ ਸਰ ਤੁਹਾਡੇ ਵੀ ਤੁਹਾਡੇ ਕੋਲੇ ਵੀ ਇਨਫੋਰਮੇਸ਼ਨ ਇਹੀ ਆਈ ਆ ਜੋ ਮੈਂ ਬੋਲਿਆ ਠੀਕ ਬੋਲਿਆ ਜੀ ਆਹਦੇ ਵੱਲੋਂ ਵੱਧ ਘੱਟ ਤਾਂ ਨਹੀਂ ਗੱਲ ਐਕਸ਼ਨ ਸਰਪੈ ਜੀ ਠੀਕ ਹੈ ਠੀਕ ਹੈ ਪਰ ਹਾਂ ਜੀ ਇੱਕ ਇਹ ਦੇਖੋ ਮਸਲਾ ਹੋਇਆ ਮਹੀਨਾ ਦੇ ਲਗਭਗ ਅੱਜ ਦੀ ਮੀਟਿੰਗ 'ਚ ਬੈ ਕੇ ਹੱਲ ਹੋਇਆ ਪਹਿਲਾਂ ਕਿਉਂ ਨਹੀਂ ਮੀਟਿੰਗਾਂ 'ਚ ਸੇ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਵੱਲੋਂ ਤੁਸੀਂ ਵੀ ਅ ਇਸਪੂਮ ਕੀ ਰਹੇ ਥੋੜੇ ਬੰਦੇ ਜੇਲਾ 'ਚ ਰਹੇ ਭੁਖੜ ਤਾਲਦੇ ਰਹੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਦੇਖੋ ਕਰਨਾ ਪਿਆ ਕਿਉਂ ਲੱਗਦਾ ਤੁਹਾਨੂੰ ਤਾ ਸਵਾਲ ਇਹ ਹੈ ਬੜਾ ਸੋਹਣਾ ਸਵਾਲ ਆ ਤੁਹਾਡਾ ਕਿ ਤੁਸੀਂ ਕਿਉਂ ਨਹੀਂ ਦੇਖੋ ਅਸੀਂ ਤੇ ਇਹ ਜੋਰ ਮਾਰਿਆ ਸਾਡੇ ਦਾ ਸਰਪੰਚ ਸਾਹਿਬ ਨੇ ਸਾਡੇ ਪਿੰਡ ਦੇ ਲੋਕਾਂ ਨੇ ਪੰਚਾਇਤ ਨੇ ਡੀਸੀ ਸਾਹਿਬ ਕੋਲੇ ਵੀ ਗਏ ਈਵਨ ਕਿ ਐਮਐਲਏ ਕੋਲ ਵੀ ਗਏ ਤੇ ਜੀ ਸਾਡਾ ਇਹ ਮਸਲਾ ਹੱਲ ਕਰੋ ਸਾਡਾ ਇਹ ਨਾ ਕਰੋ ਲੇਕਿਨ ਇਹਨਾਂ ਵਿਚਾਰਿਆਂ ਨੇ ਨਹੀਂ ਸੁਣਵਾਈ ਹੋਈ ੱੱਕਾ ਹੁੰਦਾ ਦਿਸਿਆ ਜਦੋਂ ਇਹਨਾਂ ਨੂੰ ਫਿਰ ਇਹਨਾਂ ਨੇ ਜਥੇ ਬੰਦੀ ਦੀ ਸਪੋਰਟ ਲੈਣ ਦੀ ਗੱਲ ਕੀਤੀ ਤਾਂ ਜਦੋਂ ਪਾਈਪਾਂ ਪਾਉਣ ਵਾਸਤੇ ਮਸ਼ੀਨ ਚੱਲ ਰਹੀ ਹੈ ਉਦੋਂ ਗੱਲਬਾਤ ਆ ਫਿਰ ਅਸੀਂ ਤਾਂ ਮਸ਼ੀਨ ਰੋਕਾਂਗੇ ਗੱਲਬਾਤ ਦਾ ਰਸਤਾ ਤਾਂ ਫਿਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਖੋਲਣਾ ਹੁੰਦਾ। ਉਹਨਾਂ ਹਾਲਾਤਾਂ ਦੇ ਵਿੱਚ ਮਜਬੂਰਨ ਜਦੇ ਬੰਦੀ ਨੂੰ ਉਹਦੇ ਵਿੱਚ ਐਂਟਰ ਕਰਕੇ ਇਹ ਕਰਨਾ ਪਿਆ। ਔਰ ਉਸ ਤੋਂ ਬਾਅਦ ਜਦੋਂ ਗੱਲਬਾਤ ਦੀ ਗੱਲ ਆਈ ਹੈ ਉਹ ਕਾਕਾ ਸਿੰਘ ਕੋਟੜਾ ਜੀ ਨੇ ਉਹਨਾਂ ਉਸ ਗੱਲਬਾਤ ਦੇ ਵਿੱਚ ਡੀ ਸਾਹਿਬ ਦੇ ਨਾਲ ਅਧਿਕਾਰੀਆਂ ਦੇ ਨਾਲ ਬੈਠ ਕੇ ਚਰਚਾ ਹੋਈ ਹੈ। ਮੈਂ ਉੱਥੇ ਅੱਜ ਜੀ ਸਾਡੀ ਡੀ ਸਾਹਿਬ ਨਾਲ ਗੱਲ ਹੋਈ ਸੀ ਉੱਤੇ ਕਿ ਜਦੋਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਹੁੰਦੀ ਹੈ। ਜੇ ਕੰਮ ਅਜ ਮਸਲਾ ਹੱਲ ਨਹੀਂ ਹੋਇਆ ਤਾਂ ਕੋਈ 2 ਦਿਨ 4 ਦਿਨ 10 ਦਿਨ ਉਹਨੂੰ ਹੋਰ ਡਿਲੇ ਕਰ ਦਿੱਤਾ ਜਾਂਦਾ ਹੈ। ਹੋਰ ਲੰਮਾ ਕਰ ਦਿੱਤਾ ਜਾਂਦਾ ਮਹੀਨਾ ਵੀ ਲੰਮਾ ਕਰ ਦਿੱਤਾ ਜਾਂਦਾ ਤਾਂ ਵੀ ਕੁੜਕਾ ਨਹੀਂ ਤਾਂ ਵੀ ਉਹਨੂੰ ਲੰਮਾ ਕਰਕੇ ਲੋਕੋ ਨੂੰ ਫੈਸਲੇ ਨੂੰ ਉਰੀਕਣ ਦੀ بجائے ਇੱਕਦਮ ਫੋਰਸ ਦੇ ਲਾ ਕੇ ਤੁਸੀਂ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ ਦੀ ਤਾਕਤ ਨੂੰ ਪਰਖਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਇਹ ਪ੍ਰਸ਼ਾਸਨਿਕ ਭੁਲੇਖਾ ਸੀ ਜੋ ਕਿਹਾ ਵੀ ਗਿਆ ਕਾਕਾ ਸਿੰਘ ਨੂੰ ਡੀਸੀ ਸਾਹਿਬ ਵੱਲੋਂ ਕਿ ਇੱਥੇ ਮਰਨਾ ਮਰਨਾ ਕਿਸੇ ਨੇ ਨਹੀਂ ਹੁੰਦਾ ਇਹ ਤਾਂ ਬਾਧੂ ਗੱਲਾਂ ਹੁੰਦੀਆਂ ਉਹ ਅੱਜ ਅੱਜ ਦੱਸਿਆ ਡੀਸੀ ਸਾਹਿਬ ਨੂੰ ਅਸੀਂ ਆ ਦੇਖ ਲਓ ਤੁਹਾਡੇ ਸਾਹਮਣੇ ਭਾਈ ਜੇ ਮਾਰਨੇ ਆ ਤੇ ਆ ਮਰ ਲਈ ਚਾਰ ਬੈਠੇ ਨੇ ਸ਼ਹੀਦ ਇੱਥੇ ਬੈਠੇ ਨੇ ਪੰਜ ਲੁਧਿਆਣਾ ਜੇਲ੍ਹ ਚ ਬੈਠੇ ਨੇ ਇੱਕ ਕਾਕਾ ਸਿੰਘ ਜੀ ਸਾਡੇ ਨੇ ਜਿਹੜੇ ਇਹ ਵੀ ਹਜੇ ਤੱਕ ਉਹ ਹੜਤਾਲਦੇ ਨੇ ਅੱਜ ਤੁਸੀਂ ਇਹਨਾਂ ਦਾ ਵੀ ਚੱਲ ਰਿਹਾ ਹੈ ਅੱਜ ਡੀ ਜੀ ਸਾਹਿਬ ਨੇ ਤੁਸੀਂ ਤੇਰੀ ਗੱਲ ਕਰਦੇ ਵੀ ਚਾਹ ਪਿਆ ਦਿਓ ਚਾਹ ਦੇ ਦਿਓ ਇਸ ਕਰਕੇ ਨਹੀਂ ਪੀਤੀ ਜਾ ਰਹੀ ਸੀ ਕਿ ਵੀ ਭਾਈ ਅਸੀਂ ਹਜੇ ਵੀ ਹੜਤਾਲ ਦਾ ਫੈਸਲਾ ਪਤਾ ਨਹੀਂ ਕੀ ਹੋਣਾ ਜੇ ਦਾ ਫੈਸਲਾ ਹੋਏਗਾ ਉਦੇ ਮੁਤਾਬਕ ਫਿਰ ਅਸੀਂ ਆਪ ਦੀ ਚਾਹ ਬਣੀ ਹਾਂ ਅੱਜ ਜਦੋਂ ਇਹ ਫੈਸਲਾ ਹੋ ਗਿਆ ਕਿ ਉਹ ਮਸ਼ੀਨਾਂ ਰੋਕ ਦਿੱਤੀਆਂ ਗਈਆਂ ਸਾਡੇ ਦਿੱਤੇ ਹੋਏ ਲੋਕਾਂ ਦੇ ਪਿੰਡ ਵਾਲਿਆਂ ਦੇ ਦਿੱਤੇ ਹੋਏ ਅਲਟਰਨੇਟਰ ਰਸਤੇ ਦੇ ਉੱਤੇ ਉਹਨਾਂ ਨੇ ਮਤਲਬ ਰਿਵਿਊ ਕਰਨ ਦੇ ਬਾਰੇ ਸੋਚ ਲਿਆ ਉਹ ਸਾਡੇ ਵੱਲੋਂ ਦਿੱਤੀ ਗਈ ਇਸ ਚਿੱਠੀ ਨੂੰ ਕੰਸੀਡਰ ਕਰ ਲਿਆ ਗਿਆ ਕਿ ਅਸੀਂ ਇਹਦੇ ਤੇ ਵੀ ਵਰਕ ਕਰਦੇ ਹਾਂ ਉਹ ਫਿਲਹਾਲ ਅਸੀਂ ਇਸ ਅੰਦੋਲਨ ਨੂੰ ਇੱਥੇ ਹੀ ਪੋਸਟਪੋਨ ਕਰਦੇ ਹਾਂ ਔਰ ਇਹਨੂੰ ਮਤਲਬ ਰੋਕਦੇ ਹਾਂ ਅਸੀਂ ਔਰ ਭੁਖੜ ਹਰਤਾਲ ਵੀ ਸਾਡੇ ਸਾਰਿਆਂ ਆਗੂ ਨੂੰ ਮੇਰੀ ਰਿਕੁਐਸਟ ਹੈ ਸਾਡੇ ਆਗੂ ਹਜੇ ਵੀ ਬਜੇਦੇ ਨੇ ਲੇਕਿਨ ਮੈਂ ਕਹਿੰਦਾ ਵੀ ਅਖੀਰ ਤੱਕ ਕਿਤੇ ਨਾ ਕਿਤੇ ਗੱਲ ਦਾ ਹੱਲ ਕੱਢਣਾ ਹੈ ਆਪਾਂ ਉਹ ਬੈਠ ਕੇ ਹੁੰਦਾ ਉਹਦੇ ਲਈ ਆਪਾਂ ਪੋਜੀਟਿਵ ਵੇ ਦੇ ਨਾਲ ਹੱਲ ਵੱਲ ਨੂੰ ਵਧਿਆ ਇਸ ਕਰਕੇ ਮੈਂ ਸਾਡੇ ਆਗੂਆਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਤੁਸੀਂ ਭਾਈ ਹੁਣ ਮਤਲਬ ਸਾਡੀ ਬੇਨਤੀ ਨੂੰ ਮੰਨੋ ਇਹਨੂੰ ਆਪਾਂ ਭੁਖੜਤਾਲ ਨੂੰ ਛੱਡੀਏ ਕੋਈ ਗੱਲ ਨਹੀਂ ਲੜਾਈ ਹੈ ਜ਼ਿੰਦਗੀ ਦੀ ਹੈ ਜੇ ਕਿਤੇ ਸਾਡੇ ਨਾਲ ਵਿਸ਼ਵਾਸ ਘਾਤ ਹੋਏਗਾ ਤਾਂ ਲੜਾਂਗੇ ਇਹ ਗੱਲ ਦੇ ਲਈ ਅੱਡੇ ਵੀ ਮਤਲਬ ਪਿੱਛੇ ਵੀ ਤੇ ਅੱਗੇ ਵੀ ਲੜੀ ਹੈ ਧੰਨਵਾਦ ਸਰ ਮੈਂ ਕਾਕਾ ਸਿੰਘ ਕੋਟੜਾ ਭਾਰਤੀ ਸੰਮੇਟਾ ਸਿੱਧੂਪੁਰ ਆ ਮੈਨੂੰ 27 ਤਰੀਕ ਨੂੰ ਇਹ ਪਿੰਡ ਕੋਸੋਖਾਨੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਸੀਗਾ ਸਾਡੇ ਜ਼ਿਲ੍ਹਾ ਖਜਾਨਚੀ ਤੇ ਜ਼ਿਲ੍ਹਾ ਜਰਛਪਤਰ ਸਾਰੇ ਜਿਹੜੇ ਪਹਿਲਾਂ ਹੀ ਬੰਦੇ ਗ੍ਰਿਫਤਾਰ ਕੀਤੇ ਗਏ ਸੀ ਮੈਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲੈ ਗਏ ਸੀ ਅੱਜ ਜਿਹੜੀ ਸਾਨੂੰ ਤੜਕੇ ਉੱਥੋਂ ਲੈ ਕੇ ਆਏ ਨੇ ਸਾਡੀ ਗੱਲਬਾਤ ਜਿਹੜੀ ਇਹਨਾਂ ਦੀ ਰਾਤ ਡੱਲੇਵਾਲ ਸਾਹਿਬ ਨਾਲ ਹੋ ਗਈ ਸੀ ਪ੍ਰਸ਼ਾਸਨ ਦੀ ਉਹ ਜਿਹੜੀ ਅਧੂਰੀ ਸੀ ਗੱਲ ਉਹਨੂੰ ਅੱਜ ਫੇਰ ਆ ਕੇ ਡਿਸਪਾਚ ਨਾਲ ਗੱਲ ਹੋਈ ਐ ਐਸਐਸਪੀ ਵੀ ਸਾਹਬ ਸੀ ਡੀਆਈਜੀ ਵੀ ਸੀ ਸਾਰਿਆਂ ਨੇ ਪ੍ਰਸ਼ਾਸਨ ਨੇ ਬੈਠ ਕੇ ਜਿਹੜੀ ਸਾਡੀ ਮੰਗ ਸ਼ੁਰੂ ਤੋਂ ਸੀਗੀ ਉਹ ਅੱਜ ਆ ਕੇ ਸਾਰੀਆਂ ਗੱਲਾਂ ਧਰਾਈਆਂ ਉਹ ਤੇ ਸਹਿਮਤੀ ਬਣੀ ਐ ਕਿ ਅਸੀਂ ਦੁਬਾਰਾ ਇਹ ਤੇ ਗੌਰ ਕਰਕੇ ਜਿਹੜੀ ਇਹ ਗੱਲ ਛੋਡੀ ਗੱਲ ਜਹਾਜ ਹੈ ਤਾਂ ਇਹ ਤੇ ਗੌਰ ਕਰਕੇ ਜਿੱਥੇ ਤੁਹਾਡਾ ਵਿਰੋਧ ਹੈ ਉਹ ਕੰਮ ਰੋਕ ਕੇ ਅਗਲਾ ਜਿਹੜਾ ਕੰਮ ਹੈ ਉਹ ਸਾਰਾ ਕੁਝ ਜਿਹੜੀ ਪ੍ਰਧਾਨ ਜੀ ਨੇ ਵੀ ਚਿੱਠੀ ਵਿਖਾਈ ਐ ਜਿਹੜੀਆਂ ਹੋਰ ਪਿੰਡਦਿਆਂ ਵੀ ਗੱਲਾਂ ਉਹ ਸਾਰੀਆਂ ਹੱਲ ਕਰਾਂਗੇ ਜਿੰਨੇ ਸਾਡੇ ਬੰਦੇ ਲਗਭਗ 6-7 ਜੇਲਾਂ ਦੇ ਵਿੱਚ ਨੇ ਉਹ ਸਾਰੇ ਹੁਣ ਰਿਹਾ ਹੋ ਜਾਣਗੇ ਜਿਹੜੇ ਬੰਦੇ ਸਾਡੇ ਮਰਵਾਤੇ ਜਿਵੇਂ ਬਲਦੇਵ ਸਿੰਘ ਸਦੋਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਾਣੀ ਵੀ ਛੱਡਿਆ ਹੋਇਆ ਪਾਣੀ ਇਸ ਕਰਕੇ ਛੱਡਿਆ ਗਿਆ ਸੀਗਾ ਕਿ ਇਹਨਾਂ ਨੂੰ ਮੁਕਸਰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਸੀਗਾ ਪਰ ਇਹਨਾਂ ਦੀ ਮੰਗ ਉੱਥੇ ਖੜੀ ਸੀਗੀ ਇਹ ਬੈਠਣਾ ਚਾਹੁੰਦੇ ਸੀ ਡਿਸਪਲ ਦੇ ਬਾਰ ਮੂਰੇ ਉੱਪਰ ਪ੍ਰਸ਼ਾਸਨ ਨੇ ਚਾਕੇ ਇੱਥੇ ਆ ਕੇ ਇਹਨਾਂ ਨੂੰ ਪੁਲਿਸ ਦੇ ਕੇ ਰੋਕਿਆ ਹੋਇਆ ਸੀਗਾ ਉਹ ਸਾਰੀਆਂ ਗੱਲਾਂ ਹੁਣ ਸਾਡੀਆਂ ਅਗਲੇ ਕੰਮ ਤੱਕ ਦੇਖਾਂਗੇ ਸਾਡਾ ਜਿਹੜਾ ਮਸਲਾ ਹੈ ਜਾਂ ਜਿਹੜੇ ਪਿੰਡ ਦਾ ਮਸਲਾ ਹੈ ਉਹ ਅਧੂਰਾ ਰਹੂਗਾ ਅਸਲ ਤੇ ਸਾਡੀ ਜਿਹੜੀ ਮੇਲ ਮੰਗ ਹੈ ਕਿ ਉਹਨੂੰ ਸਿੱਧਾ ਰੋਡ ਲਿਆ ਜਾਵੇ ਤੇ ਰੇਲਵੇ ਤੋਂ ਮਨਜ਼ੂਰੀ ਲੈ ਕੇ ਹੱਲ ਕੀਤਾ ਜਾਵੇ ਜੀ ਸਰ ਇਸ ਤਰ੍ਹਾਂ ਦੀ ਕੀ ਹੱਲ ਬਤਰੀ ਅੱਜ ਇਸ ਤਰ੍ਹਾਂ ਦਾ ਮੌੜ ਰਿਹਾ ਹੈ ਜਦੋਂ ਮੀਟਿੰਗ ਨਾ ਹੋ ਰਹੀ ਅੱਜ ਜਿਹੜਾ ਕਸੋਖਾਨੇ ਵਿਖੇ ਸੀਵਰੇਜ ਦੀ ਡਿਸਪੋਜ਼ਲ ਪਾਈਪਲਾਈਨ ਚੱਲ ਰਹੀ ਹੈ ਉਹਦੇ ਬਾਰੇ ਮੀਟਿੰਗ ਹੋਈ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹਦੇ ਵਿੱਚ ਡੀਸੀ ਸਾਹਿਬ ਨੇ ਹੈਡ ਕੀਤਾ ਤੇ ਕਿਸਾਨਾਂ ਨਾਲ ਕਿਸਾਨ ਜਥੇਬੰਦੀ ਸਿੱਧੂ ਕੋਲ ਮੀਟਿੰਗ ਬੜੇ ਸੁਖਾਮੇ ਮਾਹੌਲ ਦੇ ਵਿੱਚ ਹੋਈ ਹੈ ਦੋਨਾਂ ਧਿਰਾਂ ਨੇ ਆਪਣੀਆਂ ਆਪਣੀਆਂ ਗੱਲਾਂ ਦਸੀਆਂ ਤੇ ਅਖੀਰ ਦੇ ਵਿੱਚ ਇਸ ਗੱਲ ਤੇ ਪਹੁੰਚਿਆ ਗਿਆ ਕਿ ਜਿਸ ਰੂਟ ਤੇ ਹੁਣ ਪਾਈਪ ਲਾਈਨ ਪੈ ਰਹੀ ਸੀ ਉਹਦਾ ਇੱਕ ਆਲਟਰਨੇਟ ਰੂਟ ਹੈ ਉਹਨੂੰ ਵੀ ਵਿਚਾਰਿਆ ਜਾਊਗਾ ਉਨਾਂ ਚਿਰ ਓਹ ਰੂਟ ਤੇ ਕੰਮ ਬੰਦ ਕੀਤਾ ਗਿਆ ਤੇ ਉਹ ਤੋਂ ਗਾਹਾਂ ਜਿੱਥੇ ਕਿ ਆਲਟਰਨੇਟ ਰੂਟ ਤੇ ਪੁਰਾਣਾ ਰੂਟ ਇਕੱਠੇ ਹੁੰਦੇ ਆ ਉਸ ਤੋਂ ਅਗੇ ਕੰਮ ਚੱਲੂਗਾ ਪਰੰਤੂ ਆਲਟਰਨੇਟ ਰੂਟ ਨੂੰ ਵਿਚਾਰਨ ਵਾਸਤੇ ਦੁਬਾਰੇ ਜਿਹੜੀ ਤੇਰ ਉਹਦੇ ਵਿੱਚ ਇਨਵੋਲ ਹੋਇਆ ਉਹਦੇ ਨਾਲ ਤੇ ਸਰਕਾਰ ਦੇ ਆਪਰ ਲੈਵਲ ਤੇ ਗੱਲ ਚੱਲੂ। ਭੁਖੜਤਾਲ ਕੋਈ ਸਮਾਪਤੀ ਭੁਖੜਤਾਲ ਹੁਣ ਸਮਾਪਤੀ ਹੋ ਰਹੀ ਹੈ ਜੀ। ਅਸੀਂ ਇਸੇ ਵਾਸਤੇ ਆਏ ਹਾਂ ਕਿਉਂਕਿ ਸਹਿਮਤੀ ਬਣ ਚੁੱਕੀ ਆ ਤੇ ਡੱਲੇਵਾਲ ਸਾਹਿਬ ਖੁਦ ਵੀ ਆਏ ਆ ਤੇ ਭੁਖੜਤਾਲ ਨੂੰ ਸਮਾਪਤ। ਉਹਨਾਂ ਦਾ ਗ੍ਰਿਫਤਾਰ ਕੀਤੇ ਸੀ ਨੂੰ ਛੱਡ ਦਿੱਤੇਗੇ। ਉਹਨਾਂ ਦਾ ਹੁਣ ਵਾਸਤੇ ਇਸ ਤੋਂ ਬਾਅਦ ਉਹਨਾਂ ਨੂੰ ਛੱਡ ਦੇਣਾ। ਕਿੰਨੇ ਬੰਦੇ ਚੁੱਕਾ ਸੀ? ਉਹ ਕੁਝ ਤਾਂ ਪਹਿਲਾਂ ਛੱਡ ਦਿੱਤੇ ਸੀ ਐਗਜੈਕਟ ਫਿਗਰ ਮੇਰੇ ਕੋਲ ਨਹੀਂ ਹੈ। ਟੋਟਲ 106 ਸੀਗੇ ਪਰ ਹੁਣ अलग-अलग ਸਮੇਂ ਤੇ ਪਹਿਲਾਂ ਛੱਡੇ ਵੀ ਜਾ ਚੁੱਕੇ ਆ ਤੇ ਬਾਕੀ ਦੇ ਜਿਹੜੇ ਰਹਿੰਦੇ ਆਉਣ ਛੜਦੇ